ਹਾਂਜੀ ਬਾਈ ਜੀ, ਕਿੱਥੋਂ ਆਈਆਂ ਸੰਗਤਾਂ?
ਕਿੱਥੋਂ ਆਈਆਂ ਸੰਗਤਾਂ ਕੀ ਬਈ, ਸਾਡੇ ਤਾਂ ਚਾਲੇ ਨੇ, ਜਿੱਧਰ ਨੂੰ ਹੁਕਮ ਲੱਗ ਜਾਂਦਾ ਉੱਧਰ ਨੂੰ। ਅੱਜ ਗਏ ਸੀ ਅੰਬਾਲੇ। ਅਸਲ 'ਚ ਪਹਿਲਾਂ ਪੱਖੋਂ ਜਾਣਾ ਪਿਆ, ਉੱਥੇ ਥੋੜ੍ਹਾ ਜਿਹਾ ਬੜੀ ਟ੍ਰੈਜਿਕ ਇਨਸੀਡੈਂਟ ਸੀਗਾ, ਸਾਡਾ ਛੋਟਾ ਬੱਚਾ ਸੀਗਾ ਸਾਡਾ ਦੋਸਤ, ਉਹਦੇ ਡੈਥ ਹੋ ਗਈ ਸੀਗੀ, ਉੱਥੇ ਹਾਜ਼ਰੀ ਲਵਾਉਣੀ ਸੀ। ਬਲਕਿ ਨਾ ਕਈ ਵਾਰੀ ਮੈਂ ਗੱਲ ਕਰਦਾ ਹੁੰਦਾ ਯਾਰ ਵੀ ਇਹ ਵੀ ਲਾਈਫ ਕਿਹੋ ਜਿਹੀ ਆ ਸਾਡੀ ਵੀ ਸੇਮ ਡੇ ਸੇਮ ਮੌਕੇ ਤੇ ਇੱਕ ਖੁਸ਼ੀ ਤੇ ਇੱਕ ਗਮੀ, ਤੇ ਦੋਨਾਂ ਦੇ ਵਿੱਚ ਹੀ ਉਵੇਂ ਹੀ ਸ਼ਿਰਕਤ ਕਰਨੀ ਪੈਂਦੀ ਹੈ। ਕਈ ਵਾਰੀ ਬੜਾ ਟਫ ਹੋ ਜਾਂਦਾ ਕਰਨਾ, ਪਰ ਪਾਰਟ ਆਫ ਲਾਈਫ ਹੈ, ਕਿਉਂਕਿ ਹਰ ਪਰਿਵਾਰ ਆਪਣੇ ਨਾਲ ਜੁੜਿਆ ਜਿਹੜਾ ਆਪਦਾ ਸਮਝ ਕੇ ਜੁੜਿਆ। ਅਸਲੀ ਤਾਂ ਫਿਰ ਇਨਸਾਨ ਉਹੀ ਹੈ ਜਿਹੜਾ ਦੂਜਿਆਂ ਦੇ ਗਮ 'ਚ ਗਮ ਤੇ ਖੁਸ਼ੀ 'ਚ ਖੁਸ਼ੀ ਤੁਸੀਂ ਮਨਾਓ, ਹਨਾ। ਪਰ ਉਦੋਂ ਬਾਅਦ ਸਾਡਾ ਬਹੁਤ ਕਲੋਜ਼ ਪਰਿਵਾਰ ਹੈ ਆਪਣਾ, ਭਲਵਾਨ ਪਰਿਵਾਰ ਕਹਿ ਦਿੰਦੇ ਆ ਕੜੈਲ ਦੇ। ਪਰਿਵਾਰਕ ਤੌਰ ਤੇ ਇੱਕ ਰਿਸ਼ਤਾ ਸਾਡਾ ਇਹ ਸਾਰੇ ਪਰਿਵਾਰ ਨਾਲ ਜੁੜਿਆ, ਬਹੁਤ ਵੱਡਾ ਪਰਿਵਾਰ ਹੈ। ਸੋ ਉਹਨਾਂ ਦੇ ਬੇਟੇ ਦਾ ਵਿਆਹ ਸੀ, ਬੱਚੇ ਦਾ, ਤੇ ਉੱਥੇ ਵੀ ਜਾਣਾ ਬੜਾ ਜ਼ਰੂਰੀ ਸੀ, ਤਾਂ ਹੁਣ ਸਾਰੇ ਭਰਾ ਉੱਥੇ ਜਾ ਕੇ ਆਏ ਆ। ਸੋ ਹੁਣ ਚੱਲੇ ਆ ਵਾਪਸ ਲਹਿਰੇ ਨੂੰ। ਮੈਂ ਇਹਨਾਂ ਨੂੰ ਮੁੰਡਿਆਂ ਨੂੰ ਕਿਹਾ, ਮੈਂ ਯਾਰ ਜਾਂਦੇ ਜਾਂਦੇ ਆਪਾਂ ਦਰਸ਼ਨ ਕਰਕੇ ਪਟਿਆਲੇ ਗੱਡੀਆਂ ਲਹਿਰੇ ਨੂੰ ਖਿੱਚਦੇ ਆ।
ਸਾਰਾ ਇਲਾਕਾ ਹੀ ਤੇਰਾ ਹੈ, ਹੁਣ ਤੂੰ ਛਾਲ ਮਾਰ ਬਸ, ਜਿਹੜੀ ਗੱਲ ਉਹ
ਤੁਹਾਡਾ ਆਸ਼ੀਰਵਾਦ ਐਂ ਪਿਆਰ ਬਣਿਆ ਰਹੇ ਜੀ।
ਅਸੀਂ ਤੇ ਨਾਲ ਹੀ ਦੋ ਦੋ ਚੀਜ਼ਾਂ ਨੇ, ਅਸੀਂ ਤੇ ਨਾਲ ਆ, ਹੋਰ ਸਾਰੀ ਦੁਨੀਆ ਵੀ ਨਾਲ ਲਾ ਦਿਆਂਗੇ, ਇਹ ਵੀ ਨਹੀਂ ਕੋਈ ਗੱਲ ਹੈ।
ਜੀ ਕਿੱਧਰ ਚੱਲੇ ਜੀ?
ਕਿੱਧਰ ਚੱਲੇ? ਅੱਜ ਪੰਚਮੀ ਹੈਗੀ ਹੈ ਤਾਂ ਬੱਚਿਆਂ ਨੂੰ ਨਵਾਉਣ ਚੱਲੇ ਆ ਪੰਚਮੀ ਦੀ। ਅੱਜ ਬਾਲੇ ਹੁਣ ਪਹੁੰਚੇ ਸੀਗੇ, ਸਾਰੇ ਕਜ਼ਨਸ ਨਾਲ ਨੇ, ਭੱਠਲਾਂ ਵਾਲੇ, ਚੰਗਾਲੀ ਵਾਲੇ ਤੋਂ ਲਾਡੀ ਹੋਣੀ ਸਾਰੇ। ਉਸ ਤਾਂ ਆਪ ਮੱਥਾ ਟੇਕਣ ਚੱਲੇ, ਫਿਰ ਯਾਦ ਆਇਆ ਪੰਚਮੀ ਹੈ, ਸੋ ਬੱਚੇ ਆਏ ਹੋਏ ਸੀਗੇ, ਇਹਨਾਂ ਨੂੰ ਹੁਣ ਉੱਥੋਂ ਮੱਥਾ ਟਿਕਾ ਕੇ ਨਵਾ ਕੇ ਫਿਰ ਉਹ ਤੋਂ ਬਾਅਦ ਲਹਿਰੇ ਨੂੰ ਕੂਚ ਕਰਾਂਗੇ।
ਡਰਾਈਵ, ਸੈਲਫ ਡਰਾਈਵ ਜੀ।
ਸੈਲਫ ਡਰਾਈਵ, ਨਾਲੇ ਮੈਂ ਕਿਹਾ ਜੀਪ ਦੀ ਗੇੜੀ ਹੋ ਜੂਗੀ, ਬੇਟੇ ਵਾਲੀ ਗੱਡੀ ਦੀ ਗੇੜੀ ਨਹੀਂ ਹੋਈ ਸੀ ਬਹੁਤ ਦੇਰ ਦੀ।
ਹਾਂਜੀ।
ਮਿਲਦੇ ਆ ਉੱਥੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਗੁਰਦੁਆਰੇ ਦਰਸ਼ਨ ਹੋ ਗਏ ਸਾਰਿਆਂ ਦੇ?
ਹਾਂ, ਇਹਨਾਂ ਨੂੰ ਅੱਜ ਕੁੜਤੇ ਪਜਾਮੇ ਪਾਇਆਂ ਦਾ ਮੁੱਲ ਪੈ ਗਿਆ। ਨਹੀਂ, ਬਹੁਤ ਸੋਹਣੇ ਦਰਸ਼ਨ ਹੋਏ। ਖੈਰ ਅੱਜ ਵਧੀਆ ਪੰਚਮੀ ਸੀਗੀ, ਦੁੱਖ ਨਿਵਾਰਨ ਸਾਹਿਬ ਦੀ ਪੰਚਮੀ ਬਹੁਤ ਮੰਨੀ ਵੀ ਹੈ, ਤੇ ਅਸੀਂ ਅੱਜ ਟਾਈਮ ਨਾਲ ਆ ਗਏ ਸੀਗੇ। ਬੱਚਿਆਂ ਨੂੰ ਵੀ ਨਵਾ ਕੇ ਲਿਆਉਣਾ ਸੀ ਤੇ ਸਾਰੇ ਫਿਰ ਭਾਈਆਂ ਨੂੰ ਵੀ ਅੱਜ ਦਰਸ਼ਨ ਕਰਾ ਕੇ ਆਏ ਆ, ਤੇ ਨਾਲੇ ਲੰਗਰ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਅੱਜ ਸੁੱਖ ਨਾਲ ਇੰਨਾ ਕੁ ਰਸ਼ ਸੀਗਾ, ਕਿਉਂਕਿ ਮੈਂ ਦੇਖਿਆ, ਮੈਂ ਲੰਗਰ ਦੀ ਸੇਵਾ ਕਰਦਾ ਹੁੰਦਾ ਪ੍ਰਸ਼ਾਦਿਆਂ ਦੀ, ਤੇ ਉਹ ਜਿੰਨਾ ਵੱਧ ਲੰਗਰ ਵਰਤਾਉਣਾ ਨਾ ਮੈਂ, ਉਨੀ ਵੱਧ ਐਨਰਜੀ ਆਉਂਦੀ ਅੰਦਰ। ਕਈ ਵਾਰੀ ਮੈਂ ਜਮਾਂ ਥੱਕਿਆ ਵਾ ਹੁੰਦਾ, ਪਰ ਜਦੋਂ ਮੈਂ ਜਾਂਦਾ, ਜਿਵੇਂ ਜਿਵੇਂ ਮੇਰਾ ਪ੍ਰਸ਼ਾਦਾ ਵੰਡਦਾ ਜਾਂਦਾ ਰਹਿੰਦਾ, ਉਹ ਐਂ ਲੱਗਦਾ ਰਹਿੰਦਾ ਵੀ ਆਪਦੇ ਅੰਦਰ ਜਿਵੇਂ ਕੋਈ ਚੀਜ਼ ਆ ਰਹੀ ਹੈ। ਅੱਜ ਮਤਲਬ ਥੱਕੇ ਜੇ ਸੀ, ਸ਼ਾਮ ਜੀ ਨੂੰ ਵੀ ਰਿਲੈਕਸ ਕਰਾਂਗੇ, ਪਰ ਲੰਗਰ ਚਲੇ ਗਏ ਤੇ ਉੱਥੇ ਇੰਨਾ ਕੁ ਰਸ਼ ਸੀਗਾ, ਲੰਗਰ ਛਕਾ ਕੇ ਬਹੁਤ ਆਨੰਦ ਆਇਆ, ਬਹੁਤ ਸਕੂਨ ਆਇਆ। ਤੇ ਇਹਨਾਂ ਨੂੰ ਸਾਰਿਆਂ ਨੂੰ ਅੱਜ ਮੈਂ ਆਪਦੀ ਫੇਵਰੇਟ ਚੀਜ਼ ਪਿਆਈ ਹੈ, ਮਠਿਆਈ ਪਿਆਈ ਹੈ। ਕਈ ਮੈਨੂੰ ਹੈਰਾਨ ਹੋਇਆ ਵੀ ਮਠਿਆਈ ਕਿਵੇਂ ਪੀ ਸਕਦੇ ਆ, ਕਿਉਂਕਿ ਜਿਹੜੀ ਇਹ ਸਾਡੇ ਦੁੱਖ ਨਿਵਾਰਨ ਸਾਹਿਬ ਦੀ ਚਾਹ ਹੈ ਨਾ, ਖਾਸ ਤੌਰ ਤੇ ਜਿਹੜੀ ਸੇਵਾਦਾਰ ਪੀਂਦੇ ਆ, ਉਹ ਕੀ ਹੈ, ਸਵੇਰੇ ਚਾੜ ਦਿੰਦੇ ਆ ਤੇ ਉਹ ਸਾਰਾ ਦਿਨ ਰਿੱਝਦੀ ਰਹਿੰਦੀ ਹੈ, ਮੁੱਕ ਗਈ ਹੋਰ ਪਾਤੀ, ਮੁੱਕ ਗਈ ਹੋਰ ਪਾਤੀ, ਤਾਂ ਉਹਦਾ ਨਾਮ ਹੈ ਮਠਿਆਈ ਰੱਖਿਆ ਹੋਇਆ। ਉਹ ਇੰਨੀ ਸਵਾਦ ਚਾਹ ਹੈ, ਤੁਸੀਂ ਉਹੋ ਜਿਹੀ ਚਾਹ ਨਹੀਂ ਕਿਤੇ ਪੀਤੀ ਹੋਣੀ। ਸੋ ਅੱਜ ਚਾਹ ਦਾ ਲੰਗਰ ਵੀ ਛਕਿਆ, ਪ੍ਰਸ਼ਾਦਾ ਤਾਂ ਲੰਗਰ ਦਾ ਤਾਂ ਖੈਰ ਹੁੰਦਾ ਹੀ ਹਮੇਸ਼ਾ ਨਜ਼ਾਰੇਦਾਰ ਹੈ। ਸੋ ਕਰਕੇ ਜਿਵੇਂ ਕਹਿੰਦੇ ਪੇਟ ਪੂਜਾ, ਮੱਥਾ ਟੇਕ ਕੇ ਅੱਜ ਬੜਾ ਕੰਪਲੀਟ ਜਿਹਾ ਡੇ ਰਿਹਾ। ਸਾਰਾ ਦਿਨ ਆਪਦੀ ਜ਼ਿੰਮੇਵਾਰੀਆਂ ਨਿਭਾ ਕੇ ਮੁੜ ਕੇ ਅਕਾਲ ਪੁਰਖ ਦੇ ਚਰਨਾਂ ਜਾ ਕੇ ਆਪਦੇ ਆਪ ਨੂੰ ਸਮਰਪਿਤ ਕਰਕੇ ਜਿਹੜੇ ਡੇ ਦੀ ਸਮਾਪਤੀ ਹੁੰਦੀ ਹੈ, ਮਤਲਬ ਉਹ ਬੜਾ ਵਧੀਆ ਡੇ ਹੁੰਦਾ। ਅੱਜ ਬਹੁਤ ਸਕੂਨ ਲੈ ਕੇ ਹੁਣ ਚੱਲੇ। ਸਕੂਨ ਆਇਆ ਕਿ ਨਹੀਂ ਮੁੰਡਿਓ?
ਪੂਰਾ ਬਾਈ।
ਹੈਨਾ?
ਅਜੂਨੀ ਸੈਭੰ ਗੁਰ ਪ੍ਰਸਾਦਿ।